ਸਾਲ ਮੇਰੇ ਕਿਸਾਨ ਭਰਾ ਲੌਂਗ ਟਾਈਮ ਦੀਆਂ ਕਿਸਮਾਂ ਲਾ ਰਹੇ ਹੈਗੇ ਆ, ਜਿਹਦੇ ਵਿੱਚ ਪੀਲੀ ਪੂਸਾ ਹੈਗੀ ਆ, pussa44 ਹੈਗੀ ਆ, ਡੋਗਰ ਪੂਸਾ ਹੈਗੀ ਆ, ਸੀ ਆਰ ਸੁਪਰ ਦੋ ਸੌ ਬਾਰਾਂ ਹੈਗੀ ਆ, ਸੀ ਆਰ ਦੋ ਸੌ ਬਾਰਾਂ ਹੈਗੀ ਆ ਅਤੇ ਪੀ ਪੈਂਹਠ ਹੈਗੀ ਆ, ਪੰਜਾਬ ਨੰਬਰ ਵਨ ਕਿਸਮ ਹੈਗੀ ਆ, ਕਿਉਂਕਿ ਇਹ ਸਾਰੀਆਂ ਹੀ ਕਿਸਮਾਂ ਇੱਕ ਸੌ ਚਾਲੀ ਪੰਤਾਲੀ ਦਿਨਾਂ ਤੋਂ ਘੱਟ ਕਿਸਮ ਕੋਈ ਵੀ ਨਹੀਂ ਲੈਂਦੀ। ਚਾਹੇ ਆਪਾਂ ਪਨੀਰੀ ਬੀਜ ਰਹੇ ਹੈਗੇ ਆ, ਚਾਹੇ ਆਪਾਂ ਅੱਗੇ ਝੋਨਾ ਲਾ ਰਹੇ ਹੈਗੇ ਆ, ਪਿਛਲੀਆਂ ਪ੍ਰੋਬਲਮਾਂ, ਪਿਛਲੀਆਂ ਬਿਮਾਰੀਆਂ ਉਹ ਉਹਨਾਂ ਹੀ ਟਾਈਮ ਉਵੇਂ ਹੀ ਜਿਉਂਦੀਆਂ ਰਹਿਣੀਆਂ, ਉਸੇ ਤਰ੍ਹਾਂ ਹੀ ਆਪਣੀ ਫਸਲ ਦੇ ਉੱਪਰ ਹਮਲਾ ਕਰਨਗੀਆਂ। ਜੇ ਤੁਸੀਂ ਲੌਂਗ ਟਾਈਮ ਦੀਆਂ ਕਿਸਮਾਂ ਲਾ ਰਹੇ ਹੈਗੇ ਹੋ ਤਾਂ ਧਿਆਨ ਦੇ ਵਿੱਚ ਰੱਖਿਓ, ਕਿਉਂਕਿ ਪਿਛਲੇ ਸਮਿਆਂ ਦੇ ਵਿੱਚ ਜਦੋਂ ਪੀਲੀ ਪੂਸਾ, pussa44 ਜਦੋਂ ਬੈਨ ਨਹੀਂ ਸੀ, ਜਦੋਂ ਆਪਾਂ ਲਾਉਂਦੇ ਸੀਗੇ, ਉਹਦੇ ਵਿੱਚ ਦੇਖੋ ਲੀਫ ਬਲਾਸਟ ਵੀ ਆਇਆ ਹੈਗਾ, ਸੀਤ ਰੋਟ ਵੀ ਆਇਆ ਹੈਗਾ, ਸੀਤ ਬਲਾ ਜਿਹੜਾ ਜੜ੍ਹ ਦੇ ਵਿੱਚ ਸੀਤ ਫਲੈਟ ਹੁੰਦਾ, ਪੱਤੇ ਦੇ ਉੱਪਰ ਬਲਾਸਟ ਆਉਂਦਾ ਹੈਗਾ, ਬੀ ਐਲ ਵੀ ਰੋਗ ਆਉਂਦੇ ਹੈਗਾ, ਝੁਲਸ ਰੋਗ ਆਉਂਦਾ ਹੈਗਾ। ਕਾਫੀ ਬਿਮਾਰੀਆਂ ਹੈਗੀਆਂ ਨੇ ਜਿਹੜੀਆਂ ਜਿੱਥੇ ਯੂਰੀਆ ਜ਼ਿਆਦਾ ਪੈਂਦੀ ਹੈਗੀ। ਮੈਂ ਇੱਕ ਬੇਨਤੀ ਹੀ ਕਰਦਾ ਕਿਸਾਨ ਭਰਾਵਾਂ ਨੂੰ, ਢਾਈ ਤੋਂ ਤਿੰਨ ਗੱਟੇ ਹੀ ਯੂਰੀਆ ਦੇ ਰੱਖਣੇ ਜ਼ਰੂਰੀ ਹੈਗੇ, ਕਿਉਂਕਿ ਜ਼ਿਆਦਾ ਯੂਰੀਆ ਪਾਉਣ ਦੇ ਨਾਲ, ਆਪਾਂ ਜ਼ਿਆਦਾ ਪਾਣੀ ਲਾਉਣ ਦੇ ਨਾਲ ਅਗੇਤਾ ਸੀਤ ਫਲੈਟ ਜਾਂ ਅਗੇਤਾ ਪੱਤੇ ਦਾ ਝੁਲਸ ਜਾਂ ਅਗੇਤਾ ਝੁਲਸ ਰੋਗ ਜਾਂ ਅਗੇਤਾ ਵੀ ਐਲ ਵੀ ਰੋਗ, ਅਤੇ ਜਦੋਂ ਝੋਨਾ ਨਿਸਰਦਾ ਹੈਗਾ ਉਦੋਂ ਹਲਦੀ ਰੋਗ, ਡੋਡੀ ਰੋਗ, ਪੈਨੀਕਲ ਬਲਾਸਟ, ਕਾਫੀ ਬਿਮਾਰੀਆਂ ਹੈਗੀਆਂ ਨੇ ਜਿਨ੍ਹਾਂ ਨੂੰ ਆਪਾਂ ਜ਼ਿਆਦਾ ਪਾਣੀ ਲਾ ਕੇ ਜਾਂ ਹੱਦੋਂ ਵੱਧ ਓਵਰਡੋਜ਼ ਯੂਰੀਆ ਦੇ ਕੇ ਆਪਾਂ ਇਹਨਾਂ ਬਿਮਾਰੀਆਂ ਨੂੰ, ਇਹਨਾਂ ਮੁਸ਼ਕਲਾਂ ਨੂੰ ਆਪਾਂ ਆਪ ਦੇ ਆਪ ਸੱਦਾ ਜਿਹੜਾ ਦਿੰਦੇ ਹੈਗੇ ਹਾਂ। ਪੋਟਾਸ਼ ਵਰਤਣਾ ਬੜਾ ਹੀ ਜ਼ਰੂਰੀ ਹੈ, ਕਿਉਂਕਿ ਘੱਟੋ ਘੱਟ ਇਸ ਵਾਰ ਅੱਸੀ ਪਰਸੈਂਟ ਉਹ ਕਿਸਮਾਂ ਲੱਗ ਰਹੀਆਂ ਨੇ ਜਿਹੜੀਆਂ ਇੱਕ ਸੌ ਚਾਲੀ ਪੰਤਾਲੀ ਦਿਨ ਤੋਂ ਪਹਿਲਾਂ ਜਿਹੜੀਆਂ ਵੱਢੀਆਂ ਨਹੀਂ ਜਾਣੀਆਂ। ਜਿਵੇਂ ਪੀਲੀ ਪੂਸਾ, pussa44 ਹੈ, ਹੈ ਨਾ, ਡੋਗਰ ਪੂਸਾ ਹੈਗੀ ਹੈ, ਇਹਨੂੰ ਕਿਸਾਨ ਪੰਜ ਜੂਨ ਨੂੰ ਲਾਉਣ ਦੇ ਲਈ ਤਿਆਰ ਹੈਗੇ ਆ। ਜਿੰਨਾ ਕਿਸਾਨ ਭਰਾਵਾਂ ਨੇ ਇੱਕ ਮਈ ਜਾਂ ਅਪ੍ਰੈਲ ਦੇ ਪਿਛਲੇ ਹਫਤੇ ਪਨੀਰੀਆਂ ਬੀਜੀਆਂ ਹੈਗੀਆਂ ਨੇ, ਤੁਸੀਂ ਹਿਸਾਬ ਲਾ ਲਓ ਵੀ ਇੱਕ ਇੱਕ ਦੋ ਜੂਨ ਨੂੰ ਉਹ ਟਰਾਂਸਪਲਾਂਟਿੰਗ ਖੇਤਾਂ ਦੇ ਵਿੱਚ ਕਰਨਗੇ, ਕਿਉਂਕਿ ਜਿੱਥੇ ਆਪਾਂ ਪਨੀਰੀਆਂ ਬੀਜੀਆਂ ਹੈਗੀਆਂ ਨੇ ਆਪਾਂ ਸੀਡ ਟਰੀਟਮੈਂਟ ਜ਼ਰੂਰ ਕਰੀਏ। ਅਤੇ ਦੂਸਰੀ ਗੱਲ, ਜਦੋਂ ਪਨੀਰੀ ਵਗੈਰਾ ਆਪਾਂ ਬੀਜੀ ਹੈਗੀ ਆ, ਆਲੇ ਦੁਆਲੇ ਜਿਹੜੀ ਬਨਸਪਤੀ ਘਾਹ ਫੂਸ ਜਿਉਂਦਾ ਹੈਗਾ, ਉਹ ਆਪਣੇ ਖੇਤਾਂ ਦੇ ਵਿੱਚ ਬੌਨੇ ਰੋਗ ਨੂੰ ਵੀ ਲੈ ਕੇ ਆ ਸਕਦਾ। ਉੱਥੇ ਤੁਸੀਂ ਤੇਲੇ ਵਾਲੀਆਂ ਸਪਰੇਹਾਂ ਕਰਨੀਆਂ ਹੈ, ਕਿਉਂਕਿ ਇਸ ਵਾਰ ਲੋ ਤਾਂ ਦੇਖੋ ਚੱਲਣੀ ਨਹੀਂ ਹੈਗੀ। ਅੱਜ ਚੌਦਾਂ ਮਈ ਹੋ ਗਈ, ਨਹੀਂ ਮਈ ਦੇ ਪਹਿਲੇ ਦੂਜੇ ਹਫ਼ਤੇ ਇੰਨੀ ਕੁ ਜ਼ਿਆਦਾ ਲੋ ਹੁੰਦੀ ਸੀ ਕਿ ਮਨੁੱਖ ਨੂੰ ਵੀ ਕੰਮ ਕਰਨਾ ਔਖਾ ਸੀਗਾ ਅਤੇ ਬਾਹਰੇ ਪਸ਼ੂ ਪੰਛੀਆਂ ਨੂੰ ਵੀ ਔਖਾ ਸੀਗਾ, ਅਤੇ ਪਨੀਰੀਆਂ ਤਾਂ ਮੁਸ਼ਕਲ ਦੇ ਨਾਲ ਹੀ ਹਰੀਆਂ ਹੁੰਦੀਆਂ ਸੀਗੀਆਂ, ਜਰਮੀਨੇਸ਼ਨ ਲੈਂਦੀਆਂ ਸੀਗੀਆਂ। ਇਸ ਵਾਰ ਲੋ ਘੱਟ ਚੱਲੀ ਹੈ, ਕਿਉਂਕਿ ਹੌਪਰ ਪਨੀਰੀਆਂ ਦੇ ਵਿੱਚ ਆ ਸਕਦਾ। ਇਕੱਲਾ ਇਹ ਨਾ ਸਮਝੋ ਵੀ ਇੱਕ ਸੌ ਇਕੱਤੀ ਦੇ ਵਿੱਚ ਹੀ ਬੌਨਾ ਰੋਗ ਆਉਣਾ। ਬੌਨੇ ਰੋਗ ਨੂੰ ਜਿਹੜਾ ਭੂਰੀ ਪਿੱਠ ਵਾਲਾ ਟਿੱਡਾ ਹੈਗਾ, ਇਹ ਬੌਨੇ ਰੋਗ ਨੂੰ ਲੈ ਕੇ ਆਉਣ ਦੇ ਵਿੱਚ ਆਪਣੀਆਂ ਪਨੀਰੀਆਂ ਦੇ ਵਿੱਚ ਬੈਠੂਗਾ ਜਾਂ ਘਾਹ ਫੂਸ ਦੇ ਵਿੱਚ ਬੈਠੂਗਾ, ਕਿਉਂਕਿ ਪਾਣੀ ਦਾ ਆਪਾਂ ਨੇ ਇੱਕ ਲੇਵਲ ਦੇ ਤੌਰ 'ਤੇ ਲਾਉਣਾ ਹੈਗਾ। ਦੇਖੋ, ਸਾਰੇ ਕਿਸਾਨ ਭਰਾ ਹੀ ਹੈ ਨਾ ਲੇਜ਼ਰ ਕੰਪਿਊਟਰ ਕਰਾ ਲਵਾਉਂਦੇ ਹੈਗੇ ਆ। ਜ਼ਮੀਨਾਂ ਨੂੰ ਖੁੱਲ੍ਹਾ ਵਾਹੁਣ ਦੇ ਨਾਲ ਨਿੰਮਾ ਟੋੜ ਦੀ ਸ਼ਿਕਾਇਤ ਘਟਦੀ ਹੈਗੀ ਆ। ਜਿਹੜੀਆਂ ਜ਼ਮੀਨਾਂ ਦੇ ਵਿੱਚ ਪਾਣੀ 'ਤੇ ਪਾਣੀ ਲਾਈ ਜਾਂਦੇ ਹਾਂ, ਉੱਥੇ ਨਿੰਮਾ ਟੋੜ ਦੀ ਸ਼ਿਕਾਇਤ ਆਉਂਦੀ ਹੈ, ਫਿਰ ਝੋਨਾ ਰੁਕ ਜਾਂਦਾ। ਫਿਰ ਆਪਾਂ ਰੰਗ ਬਰੰਗੇ ਦੇਖੋ ਮਾਰਕੀਟ ਦੇ ਵਿੱਚ ਹੈ ਨਾ ਪੈਕਟ ਲੈ ਕੇ ਆਉਂਦੇ ਹਾਂ, ਉਹਨਾਂ ਦੇ ਨਾਲ ਉਹ ਹੱਲ ਨਹੀਂ ਹੋਣਾ ਜਿਹੜਾ ਹੱਲ ਤੁਸੀਂ ਜ਼ਮੀਨ ਦੇ ਵਿੱਚ ਝੋਨਾ ਲਾਉਣ ਤੋਂ ਪਹਿਲਾਂ ਕਰਨਾ ਹੈਗਾ। ਜ਼ਮੀਨ ਨੂੰ ਖੁੱਲ੍ਹਾ ਵਾਹ ਕੇ ਸਿੱਟਣਾ ਹੈਗਾ, ਜ਼ਮੀਨ ਦੇ ਵਿੱਚ ਉਪਜਾਊਪਨ ਵਧਾਉਣਾ ਹੈਗਾ, ਹਰੀ ਖਾਦ, ਰੂੜੀ ਦੀ ਖਾਦ, ਜਿਹੜੀਆਂ ਆਪਾਂ ਮੂੰਗੀ ਵਗੈਰਾ ਬੀਜ ਕੇ ਜਾਂ ਆਪਾਂ ਫੁੱਟਾਂ ਹਰੀਆਂ ਬੱਲਾਂ ਬੀਜ ਕੇ ਜ਼ਮੀਨ ਦਾ ਔਰਗੈਨਿਕ ਕਾਰਬਨ ਮਾਦਾ ਵਧਾਉਣਾ, ਜਿਹਦੇ ਨਾਲ ਝਾੜ ਵਧਣਾ ਹੈਗਾ। ਅਗੇਤਾ ਝੋਨਾ ਲਾ ਕੇ ਜਾਂ ਜ਼ਿਆਦਾ ਯੂਰੀਆ ਪਾ ਕੇ ਆਪਾਂ ਕੋਈ ਬਾਹਲਾ ਵੱਡਾ ਤੀਰ ਨਹੀਂ ਮਾਰ ਸਕਦੇ, ਨਹੀਂ ਆਪਾਂ ਝਾੜ ਵਧਾ ਸਕਦੇ, ਕਿਉਂਕਿ ਸਾਰੀਆਂ ਹੀ ਚੀਜ਼ਾਂ ਨੂੰ ਨਾਲ ਲੈ ਕੇ ਚੱਲਣਾ ਪਵੇਗਾ, ਝੋਨਾ ਸਮੇਂ ਸਿਰ ਲਾਉਣਾ ਪਵੇਗਾ। ਇਹ ਨਹੀਂ ਹੈਗਾ ਵੀ ਦੁਨੀਆ ਨੇ ਪੀਲੀ ਪੂਸਾ pussa ਚੁਤਾਲੀ ਲਾ ਲਈ ਵੀ ਆਪਣੇ ਵੀ ਪੀਲੀ ਪੂਸਾ pussa ਚੁਤਾਲੀ ਹੀ ਹੋਣੀ ਹੈਗੀ ਆ। ਕਿਸੇ ਦੇ ਪੰਜਾਬ ਨੰਬਰ ਵਨ ਟੋਪ ਕਰਦੀ ਹੈਗੀ ਆ, ਕਿਸੇ ਦੇ ਪੀ ਪੈਂਹਠ ਜਿਹੜੀ ਟੋਪ ਕਰਦੀ ਹੈਗੀ ਆ, ਕਿਸੇ ਦੇ ਪੀ ਆਰ ਇੱਕ ਸੌ ਅਠਾਰਾਂ ਟੋਪ ਕਰਦੀ ਹੈਗੀ ਆ, ਕਿਸੇ ਦੇ ਇੱਕ ਸੌ ਬੱਤੀ ਟੋਪ ਕਰਦੀ ਹੈਗੀ ਆ। ਸਾਰੀਆਂ ਹੀ ਕਿਸਮਾਂ ਅਲੱਗ-ਅਲੱਗ ਖੇਤਾਂ ਦੇ ਵਿੱਚ ਟੋਪ ਕਰਦੀਆਂ ਨੇ। ਯੂਰੀਆ ਨੂੰ ਢਾਈ ਤੋਂ ਤਿੰਨ ਗੱਟੇ ਰੱਖੋ। ਤਕੜੀਆਂ ਜ਼ਮੀਨਾਂ ਵਿੱਚ ਨਹਿਰੀ ਪਾਣੀ ਲੱਗਦਾ, ਉੱਥੇ ਢਾਈ ਗੱਟੇ ਨਹੀਂ ਤਿੰਨ ਗੱਟੇ। ਜਿੱਥੇ ਤੁਸੀਂ ਯੂਰੀਆ ਜ਼ਿਆਦਾ ਪਾਉਂਦੇ ਹੋ, ਹਲਦੀ ਰੋਗ ਨੂੰ ਸੱਦਾ ਤੁਸੀਂ ਆਪਣੇ ਆਪ ਦਿੰਦੇ ਹੈਗੇ ਹੋ। ਜਦੋਂ ਆਪਾਂ ਪਾਣੀ 'ਤੇ ਪਾਣੀ ਲਾਈ ਜਾਂਦੇ ਹਾਂ, ਅਗੇਤਾ ਸੀਤ ਫਲੈਟ ਆਉਣ ਲੱਗ ਜਾਂਦਾ ਫਿਰ, ਕਿਉਂਕਿ ਜੇ ਹੁਣ ਆਪਾਂ ਇੱਕ ਸੌ ਪੰਜਾਹ ਪਚਵੰਜਾ ਦਿਨ ਦੀ ਕਿਸਮ ਦੇ ਉੱਪਰ ਆਪਾਂ ਚਾਲੀ ਪੰਤਾਲੀ ਦਿਨਾਂ ਦੀ ਫੰਗੀਸਾਈਡ ਚੱਕ ਲਏ, ਫਿਰ ਆਪਣਾ ਟਾਈਮ ਪਾਸ ਕਰਨਾ ਔਖਾ ਹੋ ਜਾਣਾ। ਆਪਾਂ ਚੰਗਾ ਝਾੜ ਲੌਂਗ ਟਾਈਮ ਦੀ ਕਿਸਮ ਲਾ ਤਾਂ ਰਹੇ ਹਾਂ ਚੰਗੇ ਝਾੜ ਦੇ ਲਈ, ਪਰ ਉਹਦੇ ਉੱਪਰ ਖਰਚਾ ਵੀ ਬੜਾ ਹੋਣਾ ਹੈਗਾ। ਪਾਣੀ ਸੀਮਿਤ ਮਾਤਰਾ ਦੇ ਵਿੱਚ, ਖਾਦ ਸੀਮਿਤ ਮਾਤਰਾ ਦੇ ਵਿੱਚ ਜੇ ਆਪਾਂ ਲੈ ਕੇ ਜਾਵਾਂਗੇ, ਚੰਗਾ ਸੀਡ ਟਰੀਟਮੈਂਟ ਕਰਾਂਗੇ, ਤਾਂ ਹੀ ਆਪਾਂ ਫਸਲ ਦੇ ਵਿੱਚ ਚੰਗਾ ਝਾੜ ਲਾਵਾਂਗੇ, ਕਿਉਂਕਿ ਜੇ ਆਪਾਂ ਨੀਂਹ ਨਹੀਂ ਚੰਗੀ ਰੱਖ ਸਕੇ ਤਾਂ ਆਪਾਂ ਅੱਗੇ ਜਾ ਕੇ ਦੇਖੋ ਕੁਛ ਨਹੀਂ ਕਰ ਸਕਦੇ। ਪਿਛਲੇ ਸਾਲ ਜਿੰਨਾ ਕਿਸਾਨ ਭਰਾਵਾਂ ਨੇ ਤਿੰਨ ਕੱਟੇ, ਸਾਢੇ ਤਿੰਨ ਗੱਟੇ ਤੋਂ ਪਲੱਸ ਯੂਰੀਆ ਪਾਈ ਹੈ, ਪਿੱਛੋਂ ਜਾ ਕੇ ਤੇਲੇ ਨੇ ਉਹਨਾਂ ਦੇ ਪੈਂਹਠ ਮਣ, ਸੱਤਰ ਮਣ ਤੱਕ ਹੀ ਜਿਹੜੇ ਝੋਨੇ ਖੜ੍ਹ ਗਏ। ਕਿਸਾਨ ਵੀ ਮੱਥੇ 'ਤੇ ਹੱਥ ਮਾਰਨ ਲੱਗ ਗਏ ਸੀ, ਮਸ਼ੀਨਾਂ ਵਾਲੇ ਵੀ ਬਾਈ ਗਾਲਾਂ ਦਿੰਦੇ ਸੀ ਵੀ ਬਾਈ ਇਹ ਝੋਨਾ ਯਾਰ ਕੁਛ ਤੁਹਾਡਾ। ਤੇਲਾ ਉੱਡਦਾ ਫਿਰਦਾ ਸੀ, ਐਨ ਸਵਾਹ ਉੱਡਦੀ ਫਿਰਦੀ ਸੀ। ਹਲਦੀ ਰੋਗ, ਹੋਰ ਕਾਫੀ ਬਿਮਾਰੀਆਂ ਨੂੰ ਸੱਦਾ ਆਪਾਂ ਓਵਰਡੋਜ਼ ਦੇ ਵਿੱਚ ਖਾਦਾਂ ਪਾ ਕੇ, ਓਵਰਡੋਜ਼ ਦੇ ਵਿੱਚ ਪਾਣੀ ਦੇ ਕੇ ਸਭ ਤੋਂ ਵੱਧ ਬਿਮਾਰੀਆਂ ਵੱਧ ਯੂਰੀਆ ਅਤੇ ਵੱਧ ਪਾਣੀ ਨੂੰ ਲੈ ਕੇ ਆਪਾਂ ਸੱਦਾ ਦਿੰਦੇ ਹੈਗੇ ਹਾਂ। ਦੇਖੋ, ਸਾਡਾ ਮਕਸਦ ਹੈ ਜਾਣਕਾਰੀ ਦੇਣਾ। ਤੁਸੀਂ ਸਾਥੋਂ ਵੱਡੇ ਹੈਗੇ ਹੋ, ਕੋਈ ਪੰਜਾਹ ਸਾਲ ਦਾ ਖੇਤੀ ਕਰਦਾ, ਕੋਈ ਪਚਵੰਜਾ ਸਾਲ ਦੀ ਉਮਰ ਦਾ ਖੇਤੀ ਕਰਦਾ, ਕੋਈ ਤੀਹ ਸਾਲ ਦਾ ਖੇਤੀ ਕਰਦਾ, ਕੋਈ ਪੈਂਤੀ ਸਾਲ ਦੀ ਉਮਰ ਵਿੱਚ ਖੇਤੀ ਕਰਦਾ ਹੈਗਾ। ਖੇਤੀ ਦੇ ਵਿੱਚ ਪੁਰਾਣੇ ਅਤੇ ਨਵੇਂ ਤਜਰਬੇ ਨੂੰ ਨਾਲ ਲੈ ਕੇ ਚੱਲਣਾ ਪਊ। ਮੈਂ ਬੇਨਤੀ ਦੁਬਾਰਾ ਇਹੀ ਕਰਦਾ, ਪਾਣੀ ਅਤੇ ਯੂਰੀਆ ਨੂੰ ਹੱਥ ਘੁੱਟ ਕੇ ਜੇ ਆਪਾਂ ਲਾ ਲਾਂਗੇ ਤਾਂ ਆਪਣੇ ਜੇਬ ਦਾ ਖਰਚਾ ਵੀ ਘਟਣਾ ਹੈਗਾ ਅਤੇ ਫਸਲ ਦਾ ਝਾੜ ਵੀ ਵਧਣਾ ਹੈਗਾ। ਧੰਨਵਾਦ।